ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪ ਨੂੰ ਚੰਗੀ ਜਿੰਦ ਜਾਨ ਵਾਲੀ ਬਰੀਡ ਵਾਲੀ ਝੋਟੀ ਘਰੇਲੂ ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਇਹਦੇ ਬਾਰੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਨਿਰਭੈ ਸਿੰਘ ਆ, ਮੇਰਾ ਚਾਚਾ ਜੀ ਆ, ਪਿੰਡ ਦੁਲਮਾ ਕਲਾਂ, ਜ਼ਿਲ੍ਹਾ Malerkotla ਤੇ ਆਪਣਾ ਇੱਥੇ ਨਾਲ ਸੰਦੌੜ ਕਸਬਾ ਰਹਿ ਜਾਂਦਾ, ਕਿਲੋ ਡੇਢ ਕਿਲੋਮੀਟਰ ਤੇ ਆਪਣਾ ਪਿੰਡ ਆ ਦੁਲਮਾ ਕਲਾਂ।
ਦੁਲਮਾ ਕਲਾਂ, ਜ਼ਿਲ੍ਹਾ Malerkotla ਪੈ ਗਿਆ।
ਹਾਂਜੀ ਹਾਂਜੀ।
ਤੇ ਆਪਣਾ ਕੰਟੈਕਟ ਨੰਬਰ ਕੀ ਹੈ ਜੀ?
ਅਠਾਨਵੇਂ ਸੱਤ ਸੌ ਬਾਈ ਅੱਸੀ ਦੋ ਸਤੱਤਰ।
ਕੰਟੈਕਟ ਨੰਬਰ
ਅਠਾਨਵੇਂ ਸੱਤ ਸੌ ਬਾਈ ਅੱਸੀ ਦੋ ਸਤੱਤਰ।
ਅੱਸੀ ਦੋ ਸਤੱਤਰ।
ਹਾਂਜੀ ਹਾਂਜੀ।
ਜਿਹੜੀ ਆਪਾਂ ਇਹ ਝੋਟੀ ਦੇਖ ਕੇ ਨਾ ਸੇਲ ਕਰੀ ਅੱਜ ਆਪਾਂ, ਕਿਹੜਾ ਸੂਆ ਸੂਈ ਹੈ ਜੀ?
ਇਹ ਵੀਰੇ ਦੂਜਾ ਸੂਆ ਸੂਈ ਆ। ਆਪਾਂ ਜਿੰਦੋਂ ਮੱਝ ਲਈ ਸੀ ਦੋ ਹਜ਼ਾਰ ਵੀਹ ਚ, ਉਹਦੇ ਮਗਰ ਇਹ ਕੱਟੀ ਆਈ ਸੀ ਪਲੂਣ, ਆਪਾਂ ਚੋਲੀ ਸੂਆ, ਮੱਝ ਉਹ ਨਾਲ ਖੜੀ ਆ ਵੀਰੇ।
ਉਹ ਜਿਹੜੀ ਫੁੱਲੀ ਖੁੱਲੇ ਸਿੰਗ ਵਾਲੀ ਮੈਂ ਖੜੀ ਆ।
ਹਾਂਜੀ ਹਾਂਜੀ ਹਾਂਜੀ।
ਅੱਛਾ, ਉਹਦੇ ਮਗਰ ਇਹ ਕੱਟੀ ਉਦੋਂ ਮੰਨ ਕੇ ਚੱਲੋ ਨਾਲ ਆਈ ਸੀ ਹਨਾ।
ਜਦੋਂ ਆਪਾਂ ਲਈ ਸੀ ਮੱਝ, ਇਹ ਮਗਰ ਕੱਟੀ ਆਈ ਸੀਗੀ, ਮਹੀਨੇ ਕੁ ਦੀ ਸੂਈ ਹੋਈ ਸੀ, ਯਾਨੀ ਦੀ ਬਾਈ ਕਿੱਲੋ ਦੁੱਧ ਆਪਾਂ ਕੰਡਾ ਲਾ ਕੇ ਲਈ ਸੀ ਆ ਮੱਝ।
ਬਾਈ ਕਿਲੋ ਦੁੱਧ ਮਿਣ ਕੇ ਆਪਾਂ ਜੀਮ ਤੋਂ ਲੈਤੀ ਸੀ।
ਹਾਂਜੀ ਹਾਂਜੀ। ਇਹਦੀਆਂ ਵੀ ਲੇਟੈਸਟ ਉਦੋਂ ਦੀਆਂ ਫੋਟੋਆਂ ਵੀਡੀਓ ਮਿਲ ਜਾਣਗੀਆਂ ਵੀਰੇ।
ਉਹ ਅਟੈਚ ਕਰਾਂਗੇ ਵੀ ਆਪਾਂ ਵੀਡੀਓ ਦੇ ਵਿੱਚ ਜੀ।
ਠੀਕ ਹੈ। ਤੇ ਹੁਣ ਅੱਜ ਇਹਨੂੰ ਸੂਈ ਨੂੰ ਹੋ ਗਿਆ ਮੰਨ ਕੇ ਚੱਲੋ ਵੀ ਦੋ ਚਾਰ ਘੰਟੇ ਹਨਾ,
ਹਾਂਜੀ ਹਾਂਜੀ। ਇਹ ਸਵੇਰੇ ਸਾਢੇ ਸੱਤ ਵਜੇ ਸੂਈ ਆ ਜੀ।
ਜੇ ਇਹਦੀ ਆ ਪਈ ਆ।
ਹਾਂਜੀ
ਤੇ ਪਹਿਲੇ ਸੂਈ ਆਪਾਂ ਪਲੂਣ ਦਾ ਦੁੱਧ ਕਿੰਨਾ ਚੋਇਆ ਇਹਦਾ?
ਵੀਰੇ, ਇਹ ਚਾਰ ਦੰਦ ਪਲੂਣ ਸੂਪੀ ਸੀਗੀ ਆਪਣੇ ਕੋਲੇ ਤੇ ਸਤਾਰਾਂ ਸਾਢੇ ਸਤਾਰਾਂ ਕਿੱਲੋ ਦੁੱਧ ਇਹਨੇ ਕੰਡੇ ਵਾਲਾ ਨਾਪਿਆ ਆਪਣੇ ਕੋਲੇ।
ਸਤਾਰਾਂ ਸਾਢੇ ਸਤਾਰਾਂ ਕਿਲੋ ਦੁੱਧ ਇਹਨੇ ਦੇਤਾ।
ਸਤਾਰਾਂ ਕਿੱਲੋ।
ਤੇ ਕਿੰਨਾ ਕੁ ਲੰਬਾ ਟਾਈਮ ਦੁੱਧ ਦਿੱਤਾ ਇਹਨੇ?
ਹਾਂਜੀ ਹਾਂਜੀ। ਵੀਰੇ ਸਾਢੇ ਸੱਤ ਮਹੀਨਿਆਂ ਦੀ ਗੱਭਣ ਹੋ ਗਈ ਸੀਗੀ ਜਦ ਜਦ ਵੀ ਇਹ ਥੱਲੇ ਨੌ ਦਸ ਕਿੱਲੋ ਦੁੱਧ ਸੀਗਾ। ਉਦੋਂ ਬਾਅਦ ਆਪਾਂ ਦਾਣਾ ਜਮਾ ਬੰਦ ਕਰਕੇ ਛੱਡੀ ਆ ਇਹ ਮਹੀਨੇ ਦੇ ਕਰੀਬ।
ਤੇ ਇਸ ਵਾਰ ਅੰਦਾਜ਼ਾ ਆਪਾਂ ਨੂੰ ਵੀ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਅੰਦਾਜ਼ਾ ਵੀਰੇ ਜੇ ਜਿਵੇਂ ਸਾਡੀ ਸਾਂਭ ਹੈ, ਸਾਡੇ ਵਾਂਗੂ ਬੰਦਾ ਕੋਈ ਸਾਂਭੂ ਲੈ ਜਾ ਕੇ ਤਾਂ ਵੀਹ ਵੀਹ ਕਿੱਲੋ ਦੁੱਧ ਕੰਡੇ ਵਾਲਾ ਦਊ।
ਗਰਮੀ ਦੇ ਹਿਸਾਬ ਨਾਲ ਆਪਾਂ ਮੋਟਾ ਜਿਹਾ ਆਈਡੀਆ ਲਾਈਏ ਵੀ ਅਠਾਰਾਂ ਕਿਲੋ ਤੋਂ ਬਾਹਰ ਵਾਲੀ ਤਾਂ ਮੈਂ ਹੈਗੀ ਆ।
ਅਠਾਰਾਂ ਕਿੱਲੋ ਦੁੱਧ ਦਾ ਵੀ ਗਾਰੰਟੀ ਆ, ਪੱਕਾ ਬਾਹਰ ਦਊ ਹੀ ਦਊ।
ਤੇ ਦੰਦੋ ਕਿਵੇਂ ਝੋਟੀ?
ਦੰਦੋਂ ਵੀਰੇ ਛੇ ਦੰਦ ਹੋ ਗਈ ਇਹ ਵੀਰੇ।
ਠੀਕ ਹੈ। ਤੇ ਧਾਰਾ ਧੂਰਾ ਇੱਕ ਨੰਬਰ।
ਹਾਂ ਵੀਰੇ, ਪੋਲੀ ਚਵਾਈ ਆ, ਕੋਈ ਔਲ ਨਹੀਂ ਕੋਈ ਜਮਾ।
ਲੈ ਪਹਿਲਾਂ ਧਾਰਾ ਹੀ ਮਾਰ ਦਈਏ ਆਪਾਂ।
ਹਾਂ ਜੀ।
ਸੋ ਵੀਰੋ ਧਾਰਾਂ ਆਪਾਂ ਇਹਦੇ ਮਾਰ ਕੇ ਦਿਖਾ ਦਿੰਨੇ ਆ। ਤੇ ਬੱਚਾ ਇਹਦੇ ਪਿੱਛੇ ਆ ਗਈ ਕੱਟੀ।
ਹਾਂਜੀ ਵੀਰੇ।
ਤੇ ਪਹਿਲਾਂ ਧਾਰਾ ਹੀ ਮਾਰ ਦਈਏ। ਸੋ ਧਾਰਾ ਦੇਖੋ ਕਿਆ ਬਾਤ ਆ, ਪੂਰਾ ਸਾਫ ਸੁਥਰਾ ਮੋਟਾ ਮੋਟਾ ਚੋਣਾ, ਕੋਈ ਭੂਰ ਸਰਲਾ ਨਹੀਂ। ਤੇ ਮੂਹਰੇ ਥਣਾਂ 'ਚ ਵੀਰ ਹੋਰ ਮਾਰਦੀ ਧਾਰਾ ਮਾੜੀ ਆਈਆਂ। ਸੋ ਦੇਖੋ ਚੋਣ ਵਗੈਰਾ।
ਚੋਣ ਦਾ ਵੀਰੇ ਮੋਟਾ ਪੂਰਾ ਗੂਠੇ ਵਾਂਗੂ।
ਠੀਕ ਹੈ। ਤੇ ਬੱਚਾ ਇਹਦੇ ਪਿੱਛੇ ਕੱਟੀ ਕਿਹੜੇ ਸਾਹਣ ਦੀ ਆ?
ਬੱਚਾ ਵੀਰੇ ਇਹਦੇ ਆਪਾਂ ਡਾਕਟਰ ਤੋਂ ਭਰਾਇਆ ਟੀਕਾ ਕੋਹੀਨੂਰ ਦੀ, ਸਟਰਾ ਵੀ ਮਿਲ ਜੂ ਵੀਰੇ, ਕੋਹੀਨੂਰ ਦਾ ਟੀਕਾ ਭਰਾਇਆ ਐਲ ਡੀ ਐਫ ਦਾ, ਉਹਦੀ ਕੱਟੀ ਆ ਇਹ ਵੀਰੇ।
ਠੀਕ ਆ, ਕੋਹੀਨੂਰ ਐਲ ਡੀ ਐਫ ਦਾ ਆਪਾਂ ਸੀਮਨ ਰੱਖਿਆ ਸੀ, ਉਹਦੀ ਕੱਟੀ ਆ ਗਈ। ਤੇ
ਜਦੋਂ ਕੱਟੀ ਆਪਾਂ ਅਨਸਾਰ ਸੀਮਨ ਮਿੰਕ ਦੀ ਆਪਾਂ ਨੂੰ ਦੇ ਕੇ ਦੱਸੀ ਸੀਗੀ ਉਹਨਾਂ ਨੇ।
ਸਭੀ ਹਿਸਾਬ ਦੇ ਕਿਸੇ ਚੰਗੇ ਸੀਮਨ ਦੀ ਆ, ਤਾਂ ਜੋ ਆਪਾਂ ਮੰਨੇ ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਆਪਾਂ ਚੋਇਆ ਤੋਂ।
ਹਾਂਜੀ ਹਾਂਜੀ, ਚੰਗੇ ਸੀਮਨ ਦੀ। ਹਾਂਜੀ ਹਾਂਜੀ। ਪਲੂਣ ਕੱਟੀ ਆਪਣੀਆਂ ਤਾਂ ਕਿੱਥੇ ਦਿੰਦੀਆਂ ਨੇ ਸਤਾਰਾਂ ਅਠਾਰਾਂ, ਤੁਹਾਨੂੰ ਪਤਾ ਹੀ ਆ ਵੀਰੇ।
ਹੁਣ ਮਾੜੀ ਜਿਹੀ ਮੱਥੇ ਤੇ ਫੁੱਲੀ ਆ ਗਈ ਮੈਂ ਇਹਦੀ ਵਾਂਗੂ ਹਨਾ।
ਇਹ ਵੀਰੇ ਹਾਂ, ਮੱਝ ਦੇ ਵੀ ਫੂਲ ਆ ਥੋੜਾ ਜਿਹਾ, ਇਹਦੇ ਵੀ ਆ ਝੋਟੀ ਦੇ ਵੀ ਵੀਰੇ।
ਠੀਕ ਹੈ। ਤੇ ਦੰਦੋ
ਬੱਚਾ ਜਮਾ ਵੀਰੇ ਜੈਡ ਬਲੈਕ ਆ, ਥੋੜਾ ਜਿਹਾ ਥੱਲੋਂ ਪੂੰਛ ਵਾਈਟ ਆ।
ਤੇ ਦੰਦੋ ਕਿਵੇਂ ਦੱਸੀ ਸੀ ਆਪਾਂ?
ਦੰਦੋਂ ਵੀਰੇ ਛੇ ਦੰਦ ਹੋ ਗਈ ਇਹ।
ਇਸ ਵਾਰ ਅੰਦਾਜ਼ਾ ਆਪਾਂ ਨੂੰ ਹੈਗਾ ਵੀ ਅਠਾਰਾਂ ਕਿਲੋ ਦੁੱਧ ਵਾਲੀ ਝੋਟੀ ਹੈਗੀ ਆ।
ਅਠਾਰਾਂ ਕਿੱਲੋ ਦੁੱਧ ਦਾ ਵੀਰੇ ਪਲੱਸ ਚੱਲੂ ਚੱਲੂ ਹੋ ਸਕਦਾ, ਵੀਹ ਵੀ ਕਰ ਸਕਦੀ ਆ ਜੀ।
ਅਠਾਰਾਂ ਵੀਹ ਪਲੱਸ ਦੇ।
ਤੇ ਭਾਅ ਇਹਦਾ ਕੀ ਰੱਖਿਆ ਆਪਾਂ?
ਇਹਦਾ ਵੀਰੇ ਆਪਾਂ ਮੁੱਲ ਇੱਥੇ ਵੀ ਚੰਗਾ ਲੱਗਦਾ, ਆਪਣੇ ਆਮ ਵਪਾਰੀਆਂ ਨੂੰ ਇੱਕ ਦੋ ਨੂੰ ਦਿਖਾਈ ਸੀਗੀ ਵਧੀਆ ਨੂੰ, ਤੇ ਦੋ ਲੱਖ ਚਾਲੀ ਹਜ਼ਾਰ ਦੀ ਵੀਰੇ ਆਪਾਂ ਦਵਾਂਗੇ। ਹਾਂ ਨਾ ਬਸ ਬਸ ਵੀਰੇ ਸੋਲ ਸੱਪਾ ਹੀ ਹੋਊਗਾ, ਫੋਨ ਲਾਏ ਉਹ ਜਿਹਦੇ ਪਸੰਦ ਹੋਊ ਵੀਰੇ।
ਗੁੰਜਾਇਸ਼ ਹੋ ਜੂਗੀ, ਤੋਰੇ ਬਾਹਰ ਨੂੰ ਉਹਨੂੰ। ਸੋ ਵੀਰੋ ਜੇਰ ਇਹਦੀ ਆ ਪਈ ਆ, ਕੋਈ ਨੂੰ ਰਸਾਨ ਦੀ ਐਲ ਡੀ ਐਫ ਵਾਲੇ ਸੀਮਨ ਦੀ ਇਹਦੇ ਪਿੱਛੇ ਹੈਗੀ ਆ ਕੱਟੀ। ਸੋ ਬਾਕੀ ਬਿਊਟੀ ਵਗੈਰਾ ਤੇ ਇਹਦੇ ਕਰੈਕਟਰ ਵਗੈਰਾ ਝੋਟੀ ਦੇ ਦੇਖੋ, ਮੱਥੇ ਤੇ ਮਾੜੀ ਜਿਹੀ ਨਾ ਮਾਤਰ ਫੁੱਲੀ ਆ ਤੇ ਬਾਈ ਸਾਢੇ ਬਾਈ ਕਿਲੋ ਵੀਰ ਦੱਸਦੇ ਆ। ਮੈਂ ਇਹਦਾ ਦੁੱਧ ਚਵਾ ਕੇ ਲੈ ਕੇ ਆਏ ਸੀ ਤੇ ਮੈਂ ਇਹਦਾ ਬੋਡੀ ਸਟਰਕਚਰ ਵੀ ਬਹੁਤ ਚੰਗਾ। ਤੇ ਬਾਕੀ ਸਿੰਗੀ ਦੇਖੋ ਕਿਆ ਬਾਤ ਆ, ਕੁੰਡਾ ਸਿੰਗਾ ਜਿਹਨੂੰ ਕਹਿੰਦੇ ਆ, ਰੁਪਈਆ ਨਹੀਂ ਲੰਘਦਾ ਮੱਥੇ ਤੋਂ ਨੀਵਾਂ, ਤੇ ਪਿੱਠ ਪੁੜੇ ਦੀ ਬਣਤਰ ਤੇ ਰਾਜੀ ਰੂਜੀ ਦੇਖੋ, ਝੋਟੀ ਬਹੁਤ ਜ਼ਿਆਦਾ ਪਲੀ ਵੀ ਆ ਤੇ ਪੂਰੀ ਬਿਊਟੀ ਦੇ ਵਿੱਚ ਆ ਜਮਾ। ਸੋ ਦੇਖੋ ਝੋਟੀ ਪੂਰੀ ਫੁੱਲ ਸਾਫ ਸੁਥਰੀ ਤੇ ਗਾੜੀ ਪਛਾੜੀ ਬਿਲਕੁਲ ਦੇਖੋ ਇੱਕੋ ਜਿਹੀ ਹੈ ਇਹਦੀ, ਤੇ ਮੂੰਹ ਮੱਥਾ ਫੇਸ ਕੁਆਲਿਟੀ ਤੁਸੀਂ ਸਿੰਘ ਦੇਖ ਸਕਦੇ ਹੋ। ਤੇ ਵੀਰੇ ਗਾੜੀ ਗਾੜੀ ਦੁੱਧ ਕਿੰਨਾ ਹੈਗਾ ਇਹਦਾ ਲਗਭਗ?
ਅਗਾੜੀ ਵੀਰੇ ਤਿੰਨ ਕਿੱਲੋ ਐਨ ਪੂਰਾ ਕੰਡੇ ਵਾਲਾ ਅਗਾੜੀ ਦਾ ਦੁੱਧ ਕੱਢਿਆ ਨੇ ਪਲੂਣ ਕੱਟੀ ਨੇ।
ਠੀਕ ਹੈ, ਤੇ ਮੋਬਾਈਲ ਨੰਬਰ ਦੁਬਾਰੇ ਬੋਲ ਜੀ ਆਪਣਾ।
ਅਠਾਨਵੇਂ ਸੱਤ ਸੌ ਬਾਈ ਅੱਸੀ ਦੋ ਸਤੱਤਰ।
ਪਿੰਡ ਦਦਾਰ ਕਲਾਂ,
ਦੁਲਮਾ ਦੁਲਮਾ ਕਲਾਂ,
ਪਿੰਡ ਦੁਲਮਾ ਕਲਾਂ ਵੀਰੇ, ਜ਼ਿਲ੍ਹਾ Malerkotla.
ਦੁਲਮਾ ਕਲਾਂ, ਜ਼ਿਲ੍ਹਾ Malerkotla ਪੈ ਗਿਆ।
ਨਵਾਂ ਬਣਿਆ ਮੇਰੇ ਕੋਲ।
ਠੀਕ ਹੈ, ਸੋ ਕਿਸੇ ਵੀਰ ਦੇ ਝੋਟੀ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।